Hello my YouTube family, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ। ਮੇਰੇ channel Entertainment all in one ਦੇ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ thank you ਮੇਰੇ ਇੱਕ ਕੇ ਸਬਸਕ੍ਰਾਈਬਰ ਕੰਪਲੀਟ ਕਰਾਉਣ ਲਈ। ਤੇ ਚਲੋ ਆਪਾਂ ਅੱਜ ਮੇਥੀ ਮਟਰ ਮਲਾਈ ਬਣਾਉਣੇ ਆਗੇ। ਸਭ ਤੋਂ ਪਹਿਲਾਂ ਆਪਾਂ ਨੇ ਇੱਕ ਪੈਨ ਦੇ ਵਿੱਚ ਆਪਣਾ ਲਸਣ ਦੀਆਂ ਕਲੀਆਂ ਪਾ ਲੈਣੀਆਂ ਨੇ, ਇਹਨਾਂ ਨੂੰ ਥੋੜ੍ਹਾ ਜਿਹਾ ਫਰਾਈ ਕਰ ਲੈਣਾ ਹੈਗਾ। ਤੇ ਉਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਮਤਲਬ ਇਹਨਾਂ ਨੂੰ ਚੰਗੀ ਤਰੀਕੇ ਦੇ ਨਾਲ ਆਪਾਂ ਨੇ ਬਿਲਕੁਲ ਫਰਾਈ ਕਰ ਲੈਣਾ ਹੈਗਾ। ਜਦੋਂ ਇਹ ਹਲਕੇ ਜਿਹਾ ਬਰਾਊਨ ਟਾਈਪ ਹੋ ਗਿਆ ਨਾ, ਉਸ ਤੱਕ ਫਰਾਈ ਕਰ ਲੈਣਾ। ਉਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਜਿਹੜੇ ਮੇਥੇ ਹੈਗੇ ਉਹ ਪਾ ਲੈਣੇ ਹੈਗੇ, ਕਿਉਂਕਿ ਆਪਾਂ ਇਹਦੇ ਵਿੱਚ ਪਾਲਕ ਮੇਥੀ ਰਾਈ ਦੀ ਸਬਜ਼ੀ, ਇਹਦੇ ਵਿੱਚ ਮੇਥੀ ਪਾ ਲੈਣੇ ਨੇਗੇ। ਤੇ ਇਹਨਾਂ ਨੂੰ ਆਪਾਂ ਚੰਗੀ ਤਰੀਕੇ ਦੇ ਨਾਲ ਮਤਲਬ ਉਹ ਕਰ ਲਾਂਗੇ, ਥੋੜ੍ਹਾ ਜਿਹਾ ਫਰਾਈ ਕਰ ਲਾਂਗੇ, ਮਤਲਬ ਇਹ ਉਹ ਹੋ ਜੂਗੀ, ਸੌਫਟ ਜਿਹੀ ਹੋ ਜੂਗੀ ਨਾ। ਜਦੋਂ ਇਹ ਥੋੜ੍ਹੀ ਜਿਹੀ ਸੌਫਟ ਜਿਹੀ ਹੋ ਗਈ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਉਸ ਤੋਂ ਬਾਅਦ ਆਪਾਂ ਨੇ ਇਹਨੂੰ ਕੱਢ ਲੈਣਾ ਹੈਗਾ। ਇਹਨੂੰ ਆਪਾਂ ਸਾਰੇ ਨੂੰ ਕੱਢ ਲਾਂਗੇ। ਇਹਨੂੰ ਕੱਢਣ ਤੋਂ ਬਾਅਦ ਆਪਾਂ ਇਹਦੇ ਵਿੱਚ ਹੁਣ ਫੇਰ ਥੋੜ੍ਹਾ ਜਿਹਾ ਘਿਓ ਐਡ ਕਰ ਦਾਂਗੇ, ਮਤਲਬ ਤੇਲ ਜਾਂ ਘਿਓ ਕੁਛ ਵੀ ਤੁਸੀਂ ਐਡ ਕਰਨਾ ਉਹ ਐਡ ਕਰਕੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੇ ਸੁੱਕੇ ਖੜੇ ਮਸਾਲੇ ਹੈਗੇ, ਜੀਰਾ, ਵੱਡੀ ਇਲਾਇਚੀ ਅਤੇ ਛੋਟੀ ਇਲਾਇਚੀ ਅਤੇ ਉਹ ਜਿਹੜਾ ਆਪਣੇ ਦਾਲਚੀਨੀ ਦਾ ਉਹ ਹੈਗਾ, ਉਹ ਸਾਰਾ ਕੁਛ ਐਡ ਕਰਕੇ ਇਹਨੂੰ ਚੰਗੇ ਤਰੀਕੇ ਦੇ ਨਾਲ ਭੁੰਨ ਲੈਣਾ। ਜਦੋਂ ਇਹ ਭੁੰਨੇ ਜੇ ਗਏ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਬਿਲਕੁਲ ਬਰੀਕ ਕੱਟਿਆ ਹੋਇਆ ਪਿਆਜ਼ ਐਡ ਕਰਾਂਗੇ, ਤਾਂ ਕਿ ਆਪਣੀ ਗ੍ਰੇਵੀ ਇਹਦੇ ਨਾਲ ਥੋੜ੍ਹੀ ਜਿਹੀ ਉਹ ਬਣ ਜਾਵੇ ਵਧੀਆ, ਆਪਣੀ ਗ੍ਰੇਵੀ ਦਾ ਗ੍ਰੇਵੀ ਵਧੀਆ ਬਣ ਜਾਵੇ। ਅਤੇ ਜਦੋਂ ਇਹ ਬਰਾਊਨ ਕਲਰ ਦੇ ਵਿੱਚ ਹੋ ਗਏ, ਉਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਮਤਲਬ ਅਦਰਕ ਅਦਰਕ ਅਤੇ ਲਸਣ ਦਾ ਪੇਸਟ ਐਡ ਕਰ ਦੇਣਾ। ਅਦਰਕ ਦਾ ਲਸਣ ਦਾ ਇਸ ਪੇਸਟ ਨੂੰ ਆਪਾਂ ਨੇ ਚੰਗੀ ਚੰਗੀ ਤਰੀਕੇ ਦੇ ਨਾਲ ਆਪਾਂ ਨੇ ਇਹਨੂੰ ਇਹਦੇ ਵਿੱਚ ਭੁੰਨ ਲੈਣਾ ਹੈਗਾ। ਅਤੇ ਇਹਨੂੰ ਇਹਨੂੰ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਜਦੋਂ ਇਹ ਚੰਗੀ ਤਰੀਕੇ ਦੇ ਨਾਲ ਆਪਣਾ ਭੁੰਨਿਆ ਗਿਆ, ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰ ਲਾਂਗੇ। ਅਤੇ ਪਾਣੀ ਐਡ ਕਰਨ ਤੋਂ ਬਾਅਦ ਆਪਾਂ ਨੇ ਇਹਨੂੰ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਲਾਂਗੇ। ਇਹ ਮਤਲਬ ਮਸਾਲਾ ਆ ਜਿਹੜਾ ਆਪਾਂ ਨੂੰ ਚਾਹੀਦਾ ਹੁੰਦਾ ਮਿਕਸੀ ਦੇ ਵਿੱਚ ਪੀਸ ਕੇ, ਉਸ ਸਟਾਈਲ ਦੇ ਵਿੱਚ ਮਿਲ ਜੂ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਆਪਣੇ ਜਿਹੜੇ ਮਸਾਲੇ ਨੇ ਉਹ ਲਾਲ ਮਿਰਚ ਐਡ ਕਰ ਦਾਂਗੇ, ਅਤੇ ਉਸ ਤੋਂ ਬਾਅਦ ਹਲਦੀ ਐਡ ਕਰ ਦਾਂਗੇ ਅਤੇ ਥੋੜ੍ਹੀ ਦੂਸ ਲਾਲ ਦੂਸਰੀ ਲਾਲ ਮਿਰਚ ਐਡ ਕਰਾਂਗੇ। ਪਹਿਲਾਂ ਕਸਤੂਰੀ ਲਾਲ ਮਿਰਚ ਐਡ ਕੀਤੀ ਹੈ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਗਰਮ ਮਸਾਲਾ ਪਾ ਦਾਂਗੇ ਅਤੇ ਉਸ ਤੋਂ ਬਾਅਦ ਆਪਾਂ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਲਾਂਗੇ। ਇਹਨੂੰ ਮਿਕਸ ਕਰਕੇ ਚੰਗੇ ਤਰੀਕੇ ਦੇ ਨਾਲ ਜਦੋਂ ਇਹ ਮਿਕਸ ਹੋ ਗਿਆ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੇ ਆਪਣੇ ਮਟਰ ਹੈਗੇ, ਮਟਰ ਆਪਾਂ ਅੱਜ ਕੱਲ੍ਹ ਆਪਣੇ ਜਿਹੜੇ ਮਟਰ ਹੈਗੇ ਆਪਾਂ ਨੋਰਮਲ ਮਾਰਕੀਟ ਤੋਂ ਮਟਰ ਲਵਾਂਗੇ। ਜੇ ਤੁਹਾਡੇ ਕੋਲ ਫਰੋਜ਼ਨ ਹੈਗੇ ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ, ਬਟ ਹੁਣ ਮੌਸਮ ਮਟਰਾਂ ਦਾ ਚੱਲ ਹੀ ਰਿਹਾ ਅਤੇ ਇਹਦੇ ਕਰਕੇ ਤੁਸੀਂ ਤਾਜ਼ੇ ਮਟਰ ਲਓਗੇ ਤਾਂ ਉਹਦੇ ਨਾਲ ਸਬਜ਼ੀ ਜ਼ਿਆਦਾ ਟੇਸਟੀ ਬਣੂਗੀ। ਅਤੇ ਆਪਾਂ ਮਟਰਾਂ ਨੂੰ ਇਹਦੇ ਵਿੱਚ ਪਾ ਕੇ ਆਪਾਂ ਚੰਗੀ ਤਰੀਕੇ ਦੇ ਨਾਲ ਇਹਨਾਂ ਨੂੰ ਸੇਕ ਲਾਂਗੇ ਚੰਗੀ ਤਰੀਕੇ ਨਾਲ। ਉਸ ਤੋਂ ਬਾਅਦ ਆਪਾਂ ਜਦੋਂ ਇਹ ਚੰਗੀ ਤਰੀਕੇ ਨਾਲ ਦੋ ਚਾਰ ਮਿੰਟ ਵਾਸਤੇ ਸੇਕ ਗਏ, ਉਸ ਤੋਂ ਬਾਅਦ ਆਪਾਂ ਜਿਹੜੀ ਟਮਾਟਰ ਦੀ ਪਿਊਰੀ ਆ ਉਹ ਇਹਦੇ ਵਿੱਚ ਐਡ ਕਰ ਦਾਂਗੇ ਅਤੇ ਇਹਨੂੰ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਦਾਂਗੇ। ਉਹਨੂੰ ਮਿਕਸ ਕਰਕੇ ਜਦੋਂ ਚੰਗੀ ਤਰੀਕੇ ਦੇ ਨਾਲ ਮਿਕਸ ਕਰਤਾ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਸਵਾਦ ਅਨੁਸਾਰ ਆਪਣਾ ਜਿਹੜਾ ਨਮਕ ਹੈਗਾ ਉਹ ਤੁਸੀਂ ਆਪਣੇ ਟੇਸਟ ਅਨੁਸਾਰ ਇਹਦੇ ਵਿੱਚ ਨਮਕ ਐਡ ਕਰਕੇ ਇਹਨੂੰ ਚੰਗੀ ਤਰੀਕੇ ਨਾਲ ਮਿਕਸ ਕਰਕੇ ਇਹਨੂੰ ਆਪਾਂ ਨਾ ਪੱਕਣ ਵਾਸਤੇ ਰੱਖ ਦਾਂਗੇ।
ਤੇ ਪੰਜ ਪੰਜ ਸੱਤ ਮਿੰਟ ਇਹਨੂੰ ਦਾ ਪੱਕਣ ਵਾਸਤੇ ਰੱਖਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਵੀ ਇਹ ਘਿਓ ਛੱਡਤਾ ਇਹਨੇ। ਤੇ ਘਿਓ ਛੱਡਣ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਇਹਨੂੰ ਦੇਖ ਲਾਂਗੇ, ਚੰਗੀ ਤਰੀਕੇ ਦੇ ਨਾਲ ਆਪਾਂ ਇਹਨੂੰ ਹਿਲਾ ਲਾਂਗੇ। ਤੇ ਹੁਣ ਹੁਣ ਵਾਰੀ ਹੈ ਜਿਹੜੀ ਆਪਾਂ ਨੇ ਮੇਥੀ ਰੱਖੀ ਸੀ ਨਾ ਸਾਈਡ ਤੇ ਕੱਢ ਕੇ, ਜਿਹਨੂੰ ਆਪਾਂ ਨੇ ਥੋੜ੍ਹਾ ਜਿਹਾ ਫਰਾਈ ਕੀਤਾ ਸੀ, ਉਹਨੂੰ ਆਪਾਂ ਇਹਦੇ ਵਿੱਚ ਐਡ ਕਰ ਲਾਂਗੇ ਤੇ ਐਡ ਕਰਕੇ ਆਪਾਂ ਇਹਨੂੰ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਲਾਂਗੇ। ਤੇ ਆਪਾਂ ਇਹਨੂੰ ਮਿਕਸ ਕਰਕੇ ਤੁਸੀਂ ਦੇਖ ਸਕਦੇ ਹੋ, ਮਤਲਬ ਇਹ ਸਾਰਾ ਪ੍ਰੋਸੈਸ ਹੈ ਜਿਹੜਾ ਇਹ ਆਪਣਾ ਕੰਪਲੀਟ ਹੋ ਚੁੱਕਿਆ ਇੱਕ ਤਰੀਕੇ ਨਾਲ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ, ਜੇ ਤੁਹਾਨੂੰ ਇਹ ਗਾੜ੍ਹੀ ਲੱਗ ਰਹੀ ਹੈ ਪਿਓਰੀ, ਤਾਂ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਇਹਦੇ ਵਿੱਚ ਹੋਰ ਐਡ ਕਰ ਦਿਓ ਤੇ ਇਹਨੂੰ ਚੰਗੀ ਤਰੀਕੇ ਨਾਲ ਮਿਕਸ ਕਰਕੇ ਇਹਨੂੰ ਥੋੜ੍ਹਾ ਟਾਈਮ ਸੇਕ ਲਵਾ ਦਿਓ ਤਾਂ ਕਿ ਇਹ ਦੁਬਾਰਾ ਇਹਦੇ ਵਿੱਚੋਂ ਜਿਹੜਾ ਘਿਓ ਹੈਗਾ ਉਹ ਛੱਡ ਦੇਣ। ਤੇ ਦੋ ਚਾਰ ਮਿੰਟ ਸੇਕ ਲਵਾਉਣ ਤੋਂ ਬਾਅਦ ਆਪਣੇ ਜਿਹੜੇ ਇਹ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਫਲੇਵਰ ਆਇਆ ਹੈਗਾ ਉੱਤੇ, ਮਤਲਬ ਉੱਤੇ ਘਿਓ ਵਗੈਰਾ ਕਿਵੇਂ ਤੈਰ ਕੇ ਆ ਗਿਆ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਕਸਤੂਰੀ ਮੇਥੀ ਐਡ ਕਰ ਦਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਗਰਮ ਮਸਾਲਾ ਵੀ ਐਡ ਕਰ ਦਾਂਗੇ। ਤੇ ਇਹ ਆਪਸ਼ਨਲ ਹੈ, ਤੁਸੀਂ ਚਾਹੋ ਤਾਂ ਐਡ ਕਰ ਸਕਦੇ ਹੋ, ਸਕਿੱਪ ਕਰਨਾ ਚਾਹੋ ਤਾਂ ਸਕਿੱਪ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਇਹ ਸਾਰਾ ਕੁਝ ਐਡ ਕਰਨ ਤੋਂ ਬਾਅਦ ਹੁਣ ਵਾਰੀ ਹੈ ਇਹਦੇ ਵਿੱਚ ਜਿਹੜੀ ਲਾਸਟ ਚੀਜ਼ ਰਹਿ ਗਈ ਆਪਣੀ ਕਰੀਮ। ਜੇਕਰ ਤੁਹਾਡੇ ਕੋਲ ਪਹਿਲਾਂ ਦੀ ਪਈ ਹੋਈ ਕਰੀਮ ਹੈ, ਤੁਸੀਂ ਉਹ ਵੀ ਐਡ ਕਰ ਸਕਦੇ ਹੋ, ਬਟ ਜੇ ਫਰੈਸ਼ ਕਰੀਮ ਹੈ ਉਹ ਇਹਦੇ ਵਿੱਚ ਜ਼ਿਆਦਾ ਬੈਟਰ ਰਹਿੰਦੀ ਹੈ। ਪਰ ਪਹਿਲਾਂ ਵਾਲੀ ਪਈ ਹੈ ਉਹਨੂੰ ਤੁਸੀਂ ਦੋ ਕੁ ਮਿੰਟ ਸੇਕ ਲਵਾ ਦਿਓ ਜੇ ਤੁਸੀਂ ਪਹਿਲਾਂ ਦੀ ਪਈ ਹੋਈ ਕਰੀਮ ਐਡ ਕਰ ਰਹੇ ਹੋ। ਤੇ ਹੁਣ ਆਪਾਂ ਇਹਨੂੰ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਲਾਂਗੇ ਤੇ ਜਿਹੜੀ ਆਪਣੀ ਆਲੂ ਮਟਰ ਨਹੀਂ ਆਪਣੀ ਮਟਰ ਮੇਥੀ ਦੀ ਭੁਰਜੀ ਹੈਗੀ ਜਿਹੜੀ ਕਰੀਮ ਵਾਲੀ, ਉਹ ਬਣ ਕੇ ਬਿਲਕੁਲ ਰੈਡੀ ਹੈ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਸੀਂ ਹੁਣ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ, ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਜਿਵੇਂ ਆਪਾਂ ਨੇ ਹੁਣ ਅੱਜ ਇੱਕ ਕੇ ਕੰਪਲੀਟ ਕੀਤੇ ਨੇ, ਬਹੁਤ ਜਲਦੀ ਮੈਂ ਕਹਿਣੀ ਆ ਵੀ ਆਪਾਂ ਦਸ ਕੇ ਤੱਕ ਵੀ ਪਹੁੰਚ ਜਾਵਾਂਗੇ। ਤਦ ਤੱਕ ਲਈ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Bye bye, take care.